ਏ ਜੀ 2023 ਦਾ ਮਾਮਲਾ ਜੀ ਪੰਜਵੇਂ ਮਹੀਨੇ ਦੀ 23 ਤਰੀਕ ਤੇ ਬੇਟੀ ਦੀ ਡੈਥ ਹੋ ਜਾਂਦੀ ਆ ਔਰ ਮੈਂ ਪੁਲਿਸ ਕੋਲੋਂ ਜਾਂਨਾ ਵਾਂ ਜੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਕਾਰਵਾਈ ਨਹੀਂ ਕੀਤੀ ਏਐਸਆਈ ਜਤਿੰਦਰ ਜੋਤ ਤੇ ਅਰਵਿੰਦਰ ਕੁਮਾਰ ਜੀ ਐਸਐਚਓ ਜਤਿੰਦਰ ਜੋਤੀ ਹੀ ਬਾਅਦ ਚੋਂ ਐਸਪੀ ਡੀਐਸਪੀ ਮੰਗਲ ਸਿੰਘ ਜੀ ਇਹਨਾਂ ਨੇ ਪਰਚਾ ਜਰਾ ਮੇਰਾ ਘੱਟੋ ਘੱਟ ਵੀ 60 ਤੋਂ 70 ਦਿਨਾਂ ਬਾਅਦ ਪਰਚਾ ਮੇਰਾ ਦਰਜ ਕੀਤਾ ਜੇ ਪਰਚਾ ਇਹਨਾਂ ਨੇ ਕਟਿਆ ਤੇ ਕੋਈ ਅਜੇ ਤੱਕ ਇਹਨਾਂ ਨੇ ਗ੍ਰਿਫਤਾਰੀ ਨਹੀਂ ਕੀਤੀ ਜੀ ਨਾ ਕਿਸੇ ਨੂੰ ਅਰੈਸਟ ਕੀਤਾ ਜੀ ਔਰ ਉਹ ਸ਼ਰਿਆਮ ਪਾਸਟਰ ਜਿਹੜਾ ਘੁੰਮਦਾ ਸੀ ਤੇ ਕਈ ਵਾਰੀ ਦਸੰਦਪ ਬਾਦ ਵੀ ਉਹਦਾ ਭਰਾ ਸਰਪੰਚ ਹੀ ਜੀ ਤੇ ਉਹਦੇ ਭਰਾ ਸਰਪੰਚ ਹੋਣ ਦੇ ਕਾਰਨ ਜਿਹੜੀ ਪੁਲਿਸ ਹੀ ਸਾਡੇ ਪਿੰਡ ਨਹੀਂ ਆਉਂਦੀ ਇੱਕ ਉਹਦਾ ਭਰਾ ਡੀਐਸਪੀ ਐਸਪੀ ਡੀ ਨਾਲ ਲੱਗਾਦਾ ਸੀ ਜੀ ਬਖਸ਼ੀਸ਼ ਚੰਦ ਉਹ ਵੀ ਪੁਲਿਸ ਨੂੰ ਜਿਹੜੀ ਹੀ ਪਿੰਡ ਛਾਪਾ ਨਹੀਂ ਮਾਰਨ ਦਿੰਦਾ ਇੱਕ ਉਹਦਾ ਭਰਾ ਜਾਰਜ ਮਸੀਹੀ ਜੀ ਇਹ ਜਿਹੜੇ ਹੀ ਪੁਲਿਸ ਮੁਲਾਜ਼ਮ ਹੋਣ ਕਰਕੇ ਤੇ ਸਰਪੰਚ ਹੋਣ ਕਰਕੇ ਤੇ ਪਾਸਟਰ ਦੇ ਉਹਨਾਂ ਨੇ ਕੋਈ ਵੀ ਸਾਡੀ ਉੱਥੇ ਰੇਟ ਨਹੀਂ ਕਰਨ ਦਿੱਤੀ ਜੀ ਫਿਰ ਉਹਨੂੰ ਜੀ ਪੀਓ ਕਰਾਰ ਦਿੱਤਾ ਗਿਆ ਜੱਜ ਵੱਲੋਂ ਅਦਾਲਤ ਵਿੱਚੋਂ ਤੇ ਅਦਾਲਤ ਵਿੱਚੋਂ ਪੀਓ ਕਰਾਣ ਦੇ ਦੋਸ਼ੀ ਦੇਣ ਤੋਂ ਬਾਅਦ ਵੀ ਜੀ ਮੈਂ ਜੰਮੂ ਜਾ ਕੇ ਉਹਨਾਂ ਦੀਆਂ ਉੱਥੇ ਪੂਰਾ ਉਹਨਾਂ ਦਾ ਐਡਰੈਸ ਕਢਾਈ ਜਿੱਥੇ ਰਹਿ ਰਿਹਾ ਜੀ ਫਿਰ ਮੈਂ ਹੁਣ ਉਹਨਾਂ ਦੇ ਐਡਰੈਸ ਭਰਉਣ ਤੋਂ ਬਾਅਦ ਮੈਂ ਐਸ ਐਚ ਓ ਸਾਹਿਬ ਕੋਲ ਗਿਆ ਦੀਨਾ ਨਗਰ ਜੀ ਉਹਨਾਂ ਨੇ ਮੈਂ 4 ਤਰੀਕ ਤੇ ਮਿਲ ਕੇ ਆਂ ਜੀ ਬਕਾਇਦਾ ਉਹਨਾਂ ਨੂੰ ਜਾਰੀ ਕਰਵਾ ਕੇ ਆਂ ਜੀ ਹੁਣ ਤੁਸੀਂ ਮਿਲ ਨਾ ਆਏ ਕਿਹਨੂੰ ਮਿਲ ਕੇ ਆਏ ਕਿ ਕੀ ਕਹਿੰਦੇ ਨੇ ਹੁਣ ਐਸਪੀ ਡੀ ਨੂੰ ਮਿਲ ਕੇ ਆਏ ਆਂ ਜੀ ਉਹਨਾਂ ਨੇ ਕਿਹਾ ਜੀ ਅਸੀਂ ਉਹਨਾਂ ਦੇ ਕੁਝ ਜਿਹੜੇ ਰਿਸ਼ਤੇਦਾਰ ਹੈ ਜੀ ਚੁੱਕੇ ਆ ਜੀ ਅੱਛਾ ਕਿਹ ਕਿਹਨ ਸੀ ਚੁੱਕੇ ਆ ਦੋ ਦੀਆਂ ਭੈਣਾਂ ਚੁੱਕੀਆਂ ਜੀ ਦੋ ਦੇ ਜਿੱਜੇ ਚੁੱਕੇ ਆ ਜੀ ਤੇ ਇੱਕ ਉਹਦਾ ਬ੍ਰਦਰ ਚੁੱਕਿਆ ਜੀ ਕਦੋਂ ਚੁੱਕਿਆ ਇਹ ਜੀ ਰਾਤ ਦੀ ਕੱਲ੍ਹ ਸਵੇਰ ਦੀ ਗੱਲ ਆ ਜੀ ਹੋ ਲੱਗਦਾ ਤੁਹਾਨੂੰ ਇਨਸਾਫ ਮਿਲੂਗਾ ਜਿਸ ਦਾ ਕਾਰਵਾਈ ਕੀਤੀ ਜਾ ਰਹੀ ਹੈ ਹਾਂਜੀ ਹੁਣ ਇਨਸਾਫ ਮਿਲਣ ਦੀ ਆਸ ਹੈਗੀ ਆ ਜੀ ਹਾਂਜੀ ਜਿਹੜੀ ਵੀਡੀਓ ਆਈਆਂ ਨੇ ਜੋ ਤੁਸੀਂ ਜਾ ਕੇ ਉੱਥੇ ਜਾ ਕੇ ਜਾ ਕੇ ਵੀਡੀਓ ਬਣਾ ਕੇ ਆਏ ਹੋ ਜੰਮੂ ਜਾ ਕੇ ਜੰਮੂ ਜਾ ਕੇ ਜੀ ਉੱਥੋਂ ਮੈਨੂੰ ਕਿਸ ਨੇ ਇਹਨਾਂ ਦੀਆਂ ਇੰਸਟਾਗ੍ਰਾਮ ਤੇ ਜਿਹੜੀਆਂ ਵੀਡੀਓ ਆਈ ਉਹ ਮੈਨੂੰ ਸੈਂਡ ਕੀਤੀਆਂ ਪਿਆ ਦੇਖ ਲਓ ਜੀ 에어ਪੋਰਟ ਤੇ ਸ਼ਰਿਆਮ ਘੁੰਮਣ ਡਿਆ ਫਿਰ ਜਿਹੜੀ ਜਗ੍ਹਾ ਤੇ ਰਹਿੰਦੇ ਸੀ ਜੀ ਉਹ ਜਗ੍ਹਾ ਤੇ ਮੈਂ ਪੂਰੇ ਇਹਨਾਂ ਦੇ ਐਡਰੈਸ ਕਢਾਈ ਉਹਨਾਂ ਕੋਲੋਂ ਲਿਖ ਕੇ ਲਿਆ ਕੇ ਹੁਣ ਮੈਂ ਪੁਲਿਸ ਨੂੰ ਇਹ ਜਿਹੜੇ ਐਡਰੈਸ ਦਿੱਤੇ ਸੀ ਜੀ ਪਰਸੋਂ ਰਾਤ ਤੇ ਪੁਲਿਸ ਨੇ ਪਰसों ਰਾਤੀ ਮੈਂ ਲਿਖ ਕਹਿੰਦੇ ਵੀ ਆਪਾਂ ਚੱਲ ਜਾਾਂਗੇ ਜੀ ਤੇ ਕੱਲ ਦੇ ਉਹਨਾਂ ਦੇ ਰਿਸ਼ਤੇਦਾਰ ਚੁੱਕੇ ਆ ਜੀ ਤੁਸੀਂ ਕੀ ਕਾਰਵਾਈ ਮੰਗਦੇ ਹੋ ਕਿਹਦੇ ਖਿਲਾਫ ਕਾਰਵਾਈ ਡੇਗ ਮੰਗਦੇ ਹੋ ਅਸੀਂ ਕਾਰਵਾਈ ਜੀ ਹੁਣ ਜਿਤਨਾ ਜੀ ਕੁਲਵੰਤਕੌਰ ਦਾ ਨਾਮ ਹੀ ਨਹੀਂ ਪਾਇਆ ਹ ਤੱਕ ਪੁਲਿਸ ਕੋਲੋਂ ਮੈਂਨੀ ਆਰੀਆਂ ਆ ਜੀ ਕੁਲਵੰਤਕੌਰ ਜੀ ਜਿਨੇ ਅਬੋਸ਼ਨ ਕੀਤਾ ਬੇਟੀ ਦਾ ਜੀ ਘਰ ਦੇ ਵਿੱਚ ਕੀਤਾ ਗਿਆ ਆਪਣੇ ਘਰ ਦੇ ਵਿੱਚ ਕੀਤਾ ਜੀ ਉਹਦਾ ਮੁੰਡਾ ਕੇਦੀ ਆ ਜੀ ਹਸਪੀਟਲ ਚ ਗਰਦਾਖਪੁਰ ਚ ਲੱਗਾ ਦਾ ਕੇ ਪੀ ਕੇ ਪੀ ਉਹਦਾ ਬੇਟਾ ਵਾ ਉਹਦੀ ਪਹੁੰਚ ਹੋਣ ਕਰਕੇ ਤੇ ਇੱਕ ਰਚਨਾ ਡਾਕਟਰ ਰਚਨਾ ਬਾਬਾਵਾਜੀ ਜਿਨੇ ਇਲਾਜ ਦੇ ਆਪਾਂ ਇੱਥੇ ਹਸਪੀਟਲ ਲੈ ਕੇ ਆਏ ਆ ਜੀ ਤੇ ਉਹਨੇ ਛੁੱਟੀ ਦੀ ਇਹ ਦਿੱਤੀ ਆ ਜਦਕਿ ਮੌਰੀਆਂ ਪਰਚੀਆਂ ਵੀ ਨਾਲ ਲਾਈ ਦੀਆਂ ਨਹੀਂ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ ਕਿ ਅਲੱਗ-ਅਲੱਗ ਟੀਮਾਂ ਲੱਗ ਚੁੱਕੀਆਂ ਨੇ ਤੇ ਉਹਨੂੰ ਜਲਦ ਦੋ ਜਲਦ ਅਰੈਸਟ ਕੀਤਾ ਜਾਊਗਾ ਅੱਜ ਇਹਨਾਂ ਨੂੰ ਭਰੋਸਾ ਹੋਇਆ ਜਿਹੜੇ ਪੀੜਤ ਪਰਿਵਾਰ ਸੀ ਇਹਨਾਂ ਨੂੰ ਬਹੁਤ ਭਰੋਸਾ ਹੋਇਆ ਇੱਥੇ ਆ ਕੇ ਸਕੂਨ ਮਿਲਿਆ ਕਿ ਹੁਣ ਥੋੜੇ ਦਿਨਾਂ ਦੋ ਤੋਂ ਚਾਰ ਦਿਨ ਜਿੱਥੇ ਮਰਜ਼ੀ ਭੱਜ ਲੈ ਪੁਲਿਸ ਫੜਤਾ ਲੈਂਦੀ ਜਿੱਥੋਂ ਚਾਹ ਬਾਹਰ ਨਾ ਓਜੇ ਇੱਥੇ ਮਰਜ਼ੀ ਭੱਜ ਲੈ ਪੜ ਕੇ ਲੱਖਾਂ ਦੇ ਪਿੱਛੇ ਦੇਣਗੇ ਉਹ ਹੁਣ ਕ੍ਰਿਕਟ ਖੜੇ ਗਏ ਬੰਦੇ ਨਾ ਇਹਨਾਂ ਦੇ ਦੋ ਸਿਸਟਰ ਨੇ ਟੇਕਨ ਦਾ ਜੀਜਾ ਜੀ ਹੈ ਤੇ ਉਹਨਾਂ ਤੋਂ ਇਨਵੈਸਟੀਗੇਸ਼ਨ ਚੱਲਦੀ ਪਈ ਹੈ ਇਹਨਾਂ ਦੇ ਇੱਕ ਬ੍ਰਦਰ ਹੈ ਜਿਹੜਾ ਇਹਦਾ ਜਿਹੜਾ ਚਰਚ ਚਲਾਉਂਦਾ ਉਹ ਵੀ ਭਾਗੀਦਾਰ ਵਿੱਚ ਹੈਗਾ ਕਿਤੇ ਨਾ ਕਿਤੇ ਕਿਉਂਕਿ ਉਹ ਪਨਾਹ ਦੇ ਰਿਆ ਸੀ ਉਹ ਵੀ ਹੱਕਦਾਰ ਪਿੱਛੇ ਜਿਹਦੇ ਇੱਕ ਮਰਡਰ ਨੇ ਮਰਡਰ ਚ ਕੇਸ ਤੇ ਛੇਤਰ ਚ ਉਹਨੂੰ ਕੀ ਪਨਾਹ ਦਿੱਤੀ ਹੈ ਉਹ ਵੀ ਭਾਗੀਦਾਰ ਤਾਂ ਬਣਦਾ ਹੀ ਇਨੀ ਕ ਕੁਲਵੰਤਕੌਰ ਜਿੱਥੋਂ ਸਾਰੀ ਸਟੋਰੀ ਸ਼ੁਰੂ ਹੁੰਦੀ ਹੈ ਜਿਹੜਾ ਕਿ ਸਾਡਾ ਇੱਥੇ ਪੰਜਾਬ ਚ ਪੂਰੇ ਇੰਡੀਆ ਚ ਅਬੋਰਸ਼ਨ ਤਾਂ ਕਿਤੇ ਲਿਖਿਆ ਹੀ ਨਹੀਂ ਕਿਤੇ ਗਰਭਪਾਤ ਦਾ ਅਬੋਰਸ਼ਨ ਕੀਤਾ ਜਾਵੇ ਪਰ ਉਹ ਕਲਵੰਤ ਕੌਰ ਨੇ ਪੈਸੇ ਦੇ ਦਮ ਤੇ ਡਰਾਤ ਮੰਗਾ ਕੇ ਇਹਨਾਂ ਨੂੰ ਵੀ ਕਿ ਸਾਡਾ ਜੋ ਤੂੰ ਕਰਨਾ ਕਰ ਸਕਦੇ ਹੋ ਪਰ ਉਹਦਾ ਅਜੇ ਤੱਕ ਨਾਂ ਨਹੀਂ ਦਰਜ ਅਸੀਂ ਅੱਜ ਐਪਲੀਕੇਸ਼ਨ ਦਿੱਤੀ ਹੈ ਉਹ ਮਾਰਕ ਹੋ ਜਾਈ ਉਹਦਾ ਵੀ ਨਾਂ ਦਰਜ ਹੋਊਗਾ ਤੇ ਬਾਕੀ ਮੈਂ ਤੁਹਾਡੇ ਚੈਨਲ ਰਾਹੀਂ ਇਹ ਵੀ ਕਹਿਣਾ ਮੇਰਾ ਨੰਬਰ ਹੈ 6841 37982 ਕਿਸੇ ਨੂੰ ਵੀ ਇਦਾਂ ਦੀ ਮੇਰੇ ਤੱਕ ਹੈਲਪ ਹੋਵੇ ਮੈਂ ਜਰੂਰ ਉਹਦੇ ਜਰੂਰ ਉਹਦੇ ਨਾਲ ਹੈਲਪ ਕਰਾਂਗਾ ਇਹਦੇ ਵਿੱਚ ਜਿਹੜਾ ਮਕਦਮਾ ਤੁਸੀਂ ਕਹਿ ਰਹੇ ਹੋ ਪਹਿਲਾਂ 126 ਨੰਬਰ ਮਕਦਮਾ ਆਲਰੇਡੀ ਪਹਿਲਾਂ ਦਰਜ ਹੈਗਾ ਥਾਣੇ ਦਿਨਾਂਗਰ ਵਿੱਚ ਤੇ 36304 ਇਹ ਤੇ ਮਕਦਮਾ ਦਰਜ ਹੈ। ਸੋ ਇਹ ਸਬੰਧੀ ਜਿਹੜਾ ਅਕਿਊਜ਼ ਜਸ਼ਨ ਗਿੱਲ ਜਿਹੜਾ ਹੈਗਾ ਉਹ ਪੀਓ ਡਿਕਲੇਅਰ ਹੋ ਚੁੱਕਿਆ ਸੀ ਲੇਕਿਨ ਪਹਿਲਾਂ ਵੀ ਪੁਲਿਸ ਨੇ ਐਫਰਟਸ ਕਰਕੇ ਰੈਡਰ ਉਹੜਾ ਕੀਤੀ ਸੀ ਲੇਕਿਨ ਇਹ ਭਜਿਆ ਹੋਇਆ ਸੀ। ਸੋ ਮਾਨਯੋਗ ਅਦਾਲਤ ਵੱਲੋਂ ਪੀਓ ਡਿਕਲੇਅਰ ਹੋਣ ਤੋਂ ਬਾਅਦ ਹੁਣ ਫਰਦਰ ਅਸੀਂ ਟੀਮਾਂ ਅਸੀਂ ਅੱਗੇ ਲਵਾ ਕੇ ਡੀਐਸਪੀ ਇਹ ਮੋਲਕ ਡੀਐਸਪੀ ਡੀ ਉਹਨਾਂ ਦੇ ਸਪਰਵੀਜ਼ਨ ਦੇ ਵਿੱਚ ਇੰਜਾਰਸੀ ਯਈਏ ਤੇ ਐਸਐਚਓ ਦੀ ਨਨਾਗਰ ਸੁਮੇਲ ਹੋਰ ਪੁਲਿਸ ਪਾਰਟੀਆਂ ਲਗਾਈਆਂ ਗਈਆਂ ਨੇ ਸੋ ਜਲਦੀ ਅਸੀਂ ਜਸ਼ਨ ਗਿੱਲ ਨੂੰ ਗ੍ਰਿਫਤਾਰ ਕਰ ਲਾਂਗੇ ਨਹੀਂ ਉਹ 2023 ਤੋਂ ਉਸ ਟਾਈਮ ਨਹੀਂ ਇਹਨੇ ਪੁਲਿਸ ਬਲੂ ਐਫਰਟਸ ਕੀਤੇ ਗਏ ਸੀ ਲੇਕਿਨ ਕਾਫੀ ਇਹਨੂੰ ਟੈਸਟ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਜਿਹੜਾ ਹੈਗਾ ਫਰਦਰ ਜਿਹੜਾ ਹੁਣ ਅਸੀਂ ਜਿਹੜੀ ਹੈਗੀ ਹੈ ਉਹਦੀਆਂ ਟੀਮਾਂ ਲਾ ਕੇ ਜਿਹ ਮਾਂਜੋ ਅਦਾਲਤ ਨੂੰ ਪਿਊਟ ਕਲੀਅਰ ਹੋ ਗਿਆ ਸੀ ਜੋ ਪ੍ਰੋਸੈਸ ਕੋਰਟ ਦਾ ਪ੍ਰੋਸੈਸ ਹੁੰਦਾ ਸੋ ਫਰਦਰ ਇਹਦਾ ਇੱਕ ਭਰਾ ਅਸੀਂ ਇਹਨੂੰ ਅਰੈਸਟ ਕੀਤਾ ਇਸ ਕੇਸ ਚ ਅਸੀਂ ਨਾਮਿਨੇਟ ਕਰ ਰਹੇ ਹਾਂ ਉਹਦਾ ਨਾਮ ਹੈਗਾ ਪ੍ਰੇਮ ਸਿੰਘ ਸੋ ਫਰਦਰ ਜਿਹੜੇ ਹੋਰ ਵੀ ਇਹਦੇ ਮੈਂਬਰ ਜਿਹੜੇ ਆ ਕਿ ਉਹ ਜਿਹਨੂੰ ਸ਼ੈਲਟਰ ਦੇਣਗੇ ਜਾਂ ਇਹਨੂੰ ਪਨਾਹ ਦੇਣਗੇ ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ ਜਿਸ ਤਰ੍ਹਾਂ ਪ੍ਰਵਲ ਕਹਿਆ ਜਾ ਰਿਹਾ ਕਿ ਜਿਹਦੀ ਪਨਾਹ ਜਾਂ ਹੋਰ ਕਿਸ ਤਰ੍ਹਾਂ ਦੀ ਕੀਤੀ ਗਈ ਕੀਤੇਗਾ ਰੋਣਾ ਹਾਂ ਬਿਲਕੁਲ ਇਹਦਾ ਭਰਾ ਅਰੈਸਟ ਕੀਤਾ ਹੈਗਾ ਲੇਕਿਨ ਫਰਦਰ ਜਿਹੜੇ ਹੈਗਾ ਹੋਰ ਵੀ ਜਿਹੜੇ ਮੈਂਬਰ ਨੇ ਅਸੀਂ ਸਾਰੇ ਇਹਨਾਂ ਦੇ ਜਗ੍ਹਾ ਤੇ ਚੈੱਕ ਕਰ ਰਹੇ ਹਾਂ ਰੇਡਾ ਕਰ ਰਹੇ ਹਾਂ ਤੇ ਜਲਦੀ ਇਹਨੂੰ ਅਸੀਂ ਅਰੈਸਟ ਕਰ ਲਵਾਂਗੇ ਇਹਨੂੰ ਜੰਮੂ ਜੰਮੂ ਤੋਂ ਕਿਤਾ ਗਿਆ ਦਾ ਲਿਕੇਸ਼ਨ ਵੀ ਕਿਸੇ ਜੰਮੂ ਦੇ ਕਿਸੇ ਬੋਲਦੀ ਕੁਝ ਸੋ ਅਸੀਂ ਅਸੀਂ ਇਸ ਟੈਕਨੀਕਲ ਟੀਮਾਂ ਤੋਂ ਲਾ ਕੇ ਅਸੀਂ ਜੰਮੂ ਸਾਈਡ ਤੋਂ ਵੀ ਲੈ ਕੇ ਆਂਦੇ ਹਾਂ ਅਸੀਂ ਉਹ ਵੀ ਟੀਮ ਹੈ ਉਹ ਵੀ ਟੀਮ ਹੈ ਉਹ ਵੀ ਚੰਗੀ ਟੀਮ ਬਣਾਈ ਹੋਈ ਟੀਮ ਨਹੀਂ ਬਿਲਕੁਲ ਨਹੀਂ ਅਸੀਂ ਸਾਰੀ ਟੈਕਨੀਕਲ ਅਸਿਸਟੈਂਸ ਲੈ ਰਹੇ ਹਾਂ ਅਸੀਂ ਕਿਉਂਕਿ ਇਹਨੂੰ ਅਰੈਸਟ ਕਰਨ ਲਈ ਕੋਈ ਸੀ ਜਿਹੜੀ ਜਿਹੜੀ ਮਹਾਲੀ ਟੈਕਨੀਕਲ ਟੀਮ ਹੈ ਜਾਂ ਹੋਰ ਜਿਹੜੀਆਂ ਜਿਹੜੀ ਵੀ ਜਿੱਤੇ ਵੀ ਕਿਤੇ ਤੁਹਾਨੂੰ ਲੋੜ ਪੈ ਗਈ ਅਸੀਂ ਉਹਨਾਂ ਨੇ ਅਸਿਸਟਸ ਲਵਾਗੇ ਸਰ ਰੋਪ ਲਾ ਰਿਹਾ ਪਰ ਉਹ ਵੀ 2 ਸਾਲ ਆਉਣ ਨਾਲ ਚੱਲ ਜੰਮੂ ਜਲੰਧਰ ਦੇ ਪੁਲਿਸ ਨੇ ਚਰਚਾ ਦੀ ਲਾਉਂਦੇ ਦੀ ਵੀਡੀਓ ਨਹੀਂ ਮੈਨੂੰ ਇਸ ਇਹ ਕੇਸ ਮੇਰੇ ਤੋਂ ਪਹਿਲਾਂ ਦਾ ਹੈਗਾ ਲੇਕਿਨ ਜਿੱਦੋਂ ਜਦੋਂ ਮੈਂ ਸਟੱਡੀ ਕੀਤਾ ਹੈਗਾ ਲੇਕਿਨ ਇਹਦੇ ਵਿੱਚ ਕਾਫੀ ਐਫਰਟਸ ਪੋਸਿਬਲ ਨੂੰ ਕੀਤੇ ਗਏ ਨੇ ਪਹਿਲੇ ਆਲਰੇਡੀ ਇਗਨ ਪ੍ਰੋਬਲਮ ਜਲਦੀ ਨੂੰ ਰੈਸ਼ ਕਰਾਂਗੇ ਕੋਈ ਨਵੀਂ ਐਪਲੀਕੇਸ਼ਨ ਵੀ ਦੇ ਕੇ ਗਏ ਨੇ ਵੀ ਇਹ ਜਿਹੜੀ ਨਰਸ ਹੈਗੀ ਆ ਜਿਹੜੀ ਜਿਹਦੇ ਘਰ ਮੌਸਲ ਹੋਇਆ ਉਹਨੂੰ ਵੀ ਗ੍ਰਸਤਾਨੀ ਕੀਤਾ ਕਿ ਉਹਦੀ ਬਾਅਦ ਆਖਰੀ ਕਾ ਐਪਲੀਕੇਸ਼ਨ ਤੇ ਗਏ ਪਰ ਨਹੀਂ ਉਸ ਬਾਰੇ ਅਸੀਂ ਮੈਂ ਚੈੱਕ ਕਰ ਲਵਾਂਗਾ ਸਾਰੀ ਫਾਈਲ ਮੰਗਾ ਕੇ ਇਨਵੈਸਟੀਗੇਸ਼ਨ ਚੈੱਕ ਕਰ ਲਾਂਗੇ ਉਹਦਾ ਵਿੱਚ ਕੀ ਰੋਲ ਹੈਗਾ ਸਾਰਾ ਅਸੀਂ ਵੈਰੀਫਾਈ ਕਰਾਂਗੇ ਜਿਹਦੀ ਸ਼ੈਂਟ ਬਣਾਈਆਂ ਦਾ ਚਾਰ ਸਾਲ ਤੋਂ ਪਹਿਲਾਂ ਟ੍ਰਾਂਸਫਰ ਹੋ ਗਈ ਸੀ ਫਿਰ ਉਹ ਸਭ ਨਹੀਂ ਸਟ ਕੋਈ ਗੱਲ ਨਹੀਂ ਜੀ ਡੀਐਸਪੀ ਸਾਹਿਬ ਨੇ ਉਹ ਜੇ ਫਾਰਦਰ ਜਿਹੜੇ ਅਫਸਰ ਆਉਣਗੇ ਉਹ ਨੂੰ ਚੀਜ਼ ਨੂੰ ਫਾਲੋ ਕਰਨਗੇ ਲੇਕਿਨ ਕਿਨੇ ਦਾ ਟੀਮ ਬਣਾਈਏ ਕਿਨੇ ਦਾ ਟ ਮੇਨ ਯਰ ਐਸਐਚਯੂ ਹੈ ਜਾਂ ਜਰਸੀ ਹੈ ਇਹ ਸਾਰੇ ਫਾਲੋਅ ਅਪ ਕਰ ਰਹੇ